ਜੀ ਪ੍ਰੋਜ ਜੀ ਇਹ ਕਾਹਦਾ ਗਦਾਮ ਸੀ ਕਿਹਦਾ ਗਦਾਮ ਸੀ ਕਿ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਸਾਹਮਣੇ ਸਟਾਰ ਲੈਕ ਵਰਲਡ ਉੱਥੇ ਮੇਰਾ ਸ਼ੋਅਰੂਮ ਹੈ ਮੇਰਾ ਗਡਾਉਨ ਸੀ ਅਸੀਂ ਅੱਜ ਪਰਚੇਜ ਕੀਤਾ ਇਹ ਦੁਵਾਦ ਤੇ ਇਹ ਸਾਨੂੰ ਫੋਨ ਆਟ ਸਾਡੇ ਇੱਕ 7:00 8:00 ਫੋਨ ਆਇਆ ਕਿ ਤੁਹਾਡੇ ਗਦਾਮ ਤੋਂ ਕਮਾ ਨਿਕਲ ਗਿਆ ਅਸੀਂ ਆਈਏ ਪਹੁੰਚੇ ਪਹੁੰਚੇ ਸਾਡੇ ਕਾਫੀ ਹੱਥ ਦੇ ਕਬੂਜ ਕੀ ਜਿਹੜੇ ਫਾਈਰ ਬਿਗੜ ਪਾਈਆਂ 15-20 ਮਿੰਟ ਤੱਕ ਲਾ ਗੀਆਂ ਰਾਚਨਲ ਰਾਕੇ ਤੇ ਕਾਬੂ ਪਾਇਆ ਪਰ ਫੇਰ ਵੀ ਸਾਡਾ ਇੰਨਾ ਵੀ ਸੌਗੀ ਸਾਰਾ ਹੀ ਕੀ ਸੋਚਿਆ ਹੈ ਜਿਹੜਾ ਸਟਾਕ ਲਿਆ ਸੀ ਫੋਕ ਫੋਟੀਆਂ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ ਉਹ ਵੀ ਦੀਵਾਲੀ ਲਾਵਾਂਗੇ ਆਪਾਂ ਚਲੋ ਪਹਿਲਾਂ ਨਵੱਟਾ ਵਾ ਜੋ ਮਾਤਾ ਮਾਨੀ ਨੂੰ ਬਿਜੁਰ ਹੋਏ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਕਿ ਸਰ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਥਾਕੇੰਨਾ ਨਾਲ ਆਪੇ ਭਾਰ ਮੰਤਰੀ ਜਾਂਦੇ ਨੇ ਪੇਮੈਂਟ ਜਾਂਦੀ ਹੈ ਸਰੋਦਾ ਅਧਾਰ ਸੀ 25% ਅਧਾਰ ਹੀ ਹੁੰਦਾ ਆਪਾਂ ਦੇਖੋ ਕਿੰਨਾ ਕੰਨੈਕਸ਼ਨ ਦੇਖੋ ਇਹ ਟਵੀ ਲਾਨੇ ਹੁਣ ਕਿੰਨਾ ਕੇ ਸੜਿਆ ਹੈਗਾ ਜੀ ਮੇਸਨਾਂ काफ़ी नुकसान होते भी काफ़ी नुकसान कुछ भी नहीं बचा सब सड़ गया सारा गडाउन चीज पे सारा गडाउन चीज कुछ पे मेरे सी सी एल सी से उसके फ्रिजा वॉशिंग मशीन है गीजर थी तो जानी नुकसान नहीं नहीं जानी नुकसान नहीं है गडाउन सारा सड़ बहुत सारे बड़ा नुकसान सारा सड़ गया कुछ भी नहीं बचा मैं नीरज शर्मा फायर अफसर नगर निगम बटाला ਸਾਨੂੰ ਐ 7:45 ਦੇ ਆਸ-ਪਾਸ ਹੀ ਲੱਗੀ ਆ ਫਾਇਰ ਕਾਲ ਜਿਹੜੀ। ਤੁਰੰਤ ਪੰਜ ਮਿੰਟ ਤੇ ਜਿਹੜੀਆਂ ਗੱਡੀਆਂ ਦਾਨੋਟ ਹੋਈਆਂ ਇਹ 7:50 ਤੇ ਪੀਨੀਆਂ ਦੇ ਵਿੱਚ ਜਿਹੜੀਆਂ ਦੋਨੇ ਪਹੁੰਚੇ ਗਲੀ ਸਕਰੀ ਸੀਗੀ। ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੱਗ ਗੱਦੀ ਆਨ ਚੁਗੀ। ਫਾਇਰ ਸ਼ਾਰਟ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੋ। ਤੇ ਕਾਫੀ ਜ਼ਿਆਦਾ ਸੀ ਅੱਗ। ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਐ। ਤੇ ਸ਼ਟਰ ਪਾੜ ਕੇ ਤੇ ਅੱਗ ਨੂੰ ਕੰਟਰੋਲ ਕੀਤਾ। ਕਿੰਨਾ ਰੁਸ਼ਕੀ ਸੀ ਵਿਦਾਨ ਸਤ। ਉਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ। ਪੇਜ ਵੀ ਸੀਗੇ ਤੇ ਉਹ ਹੀ ਢੋਨਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟਰੇ ਸੀਗੇ ਜਿਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦ ਨਹੀਂ ਨਾ ਕਿੰਨੀ ਕੁ ਬਲਾਸਟ ਹੈ ਬਿੰਤੀ ਕੋਈ ਨਹੀਂ ਸਰ ਇਹ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕੀ ਹੁੰਦਾ ਆਵਾਜ਼ ਸ਼ਰੂ ਹੋਦੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਉੱਥੇ ਗੈਸ ਹੈ ਜਿਹੜੀ ਉਹਦੇ ਨਾਲ ਅੱਗੇ ਜਿਆਦਾ ਜਿਆਦਾ ਫੈਲਦੀ ਕਿੰਨਾ ਕੁ ਰਿਸਕ ਰਿਸਕ ਤੱਕ ਆਪ ਵਿੱਚ ਹੀ ਗਈ ਕੀ ਲੱਗਦਾ ਇਸ ਤਰ੍ਹਾਂ ਇਹ ਹੋ ਸਕਦਾ ਇਹ ਹਾਂ ਦੇ ਸਰ ਐਨਾਲਿਸਿਸ ਕਰਾਂਗੇ ਦੀ ਵੀ ਕੀ ਕਾਰਨ ਹੋ ਸਕਦਾ ਸਟਰਪੰਦ ਸਾਮਾਨ ਇਹਦਾ ਜਿਹੜਾ ਖਾਸ ਹਾਲੇ ਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਤਾਂ ਨਹੀਂ ਜਾਨੀ ਕੋਈ ਨਹੀਂ ਰਾ ਮਾਲੀ ਨੇ ਪਸਾਰਾ ਜਿਹੜੀਆਂ ਸਾਡੀਆਂ ਜੀ ਚਾਰ ਗੱਡੀਆਂ ਵੱਡੀਆਂ ਸੀਗੀਆਂ ਆਰਗੂਟੀਆਂ ਮਲਟੀਪਰਪਸ ਉਹ ਟਰਨ ਆਊਟ ਉਹਦੀ ਚਾਰ ਚਾਰ ਪੰਜ ਪੰਜ ਵਾਰੀ ਹੋਈ ਉਹਨਾਂ ਜਿਹੜੇ ਉਹਨਾਂ ਗੱਡੀਆਂ ਨੇ ਕਿੰਨੇ ਵਾਰੀ 20 20 ਗੱਡੀਆਂ ਨੇ ਮੇਰ ਬੋਲਣੇ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅਗ ਸੀਗੀ ਉਹ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਮੋਕਲ। ਨੌਂਵੇ ਕੰਟਰੋਲ ਨੂੰ ਪਹੁੰਚਿਆ ਸੀਗਾ ਕਿ ਇਸ ਤਰ੍ਹਾਂ ਪੁੱਲਰ ਪੈਲਸ ਦੇ ਸਾਹਮਣੇ ਜਿਹੜੀ ਆ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਪੂਰੀ ਦੁਕਾਨ ਜਿਹੜੀ ਆ ਉਹ ਹੈ ਸਿੰਬਲ ਟਾਉਂਡ ਭਾਈਆਂ ਦੀ ਹੱਟੀ ਦੇ ਸਾਹਮਣੇ ਇਹ ਦਾ ਗਰਾਮ ਦੀ ਟੀਵੀ ਬ੍ਰਿਜ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ ਤਕਰੀਬਨ ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮਤਲਬ ਕੀ ਹੈ ਕਿ ਅਹੀ ਠੰਗਾਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਉਹਨਾਂ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲਾਗੂ ਸਾਡੇ ਪਾਸੇ ਤੋਂ ਸੀਸੀਟੀਵੀ ਕੈਮਰਾ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕੋ ਕਾਰਵਾਈ ਜ਼ਰੂਰੀ ਕਿੰਨਾ ਗੇ ਸ਼ਾਂਤ ਲੱਗਦਾ ਨੁਕਸਾਨ ਇਹ ਬਿੱਲਾ ਮਤਾਬ ਦੇਖਣਾ ਪੈਣਾ ਜੀ ਇੱਦਾਂ ਹੁਣ ਰੇਟ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੋਈ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਵੀ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਨੇ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਿਹੜਾ ਉਹ ਬੁਝਾਇਆ ਹੈ